ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। ਦੋਸਤੋ, ਅੱਜ ਗੱਲ ਕਰਾਂਗੇ ਜ਼ਿਲ੍ਹਾ ਪਠਾਨਕੋਟ ਦੇ ਹਲਕਾ ਭੋਆ ਦੀ। ਝਾਖੋਲਾੜੀ ਤੋਂ ਲੈ ਕੇ ਤਾਰਾਗੜ੍ਹ ਦੇ ਰੋਡ ਦੀ ਤੁਹਾਨੂੰ ਤਸਵੀਰਾਂ ਦੇਖ ਸਕਦੇ ਹੋ। ਇੱਥੇ ਲੋਕਾਂ ਦਾ ਇੱਥੇ ਇੰਨੇ ਕੁ ਮਾੜੇ ਹਾਲਾਤ ਹੈਗੇ ਆ ਸੜਕ ਦੇ, ਜਿਹੜੇ ਦੇਖਿਆ ਜਾਂਦਾ ਕਿ ਸੜਕ ਦੇ ਜਿਹੜੇ 2-2 ਫੁੱਟ ਡੂੰਘੇ ਟੋਏ ਵੀ ਪੈ ਚੁੱਕੇ ਆ। ਜਿਵੇਂ ਸਾਡੇ ਨਾਲ ਇੱਥੋਂ ਦੇ ਭਰਿਆਲਾੜੀ ਦੇ ਲੋਕੀ ਵੀ ਜੁੜ ਚੁੱਕੇ ਆ, ਉਹਦੇ ਨਾਲ ਗੱਲਬਾਤ ਕਰਾਂਗੇ ਕੀ ਕਹਿਣਾ ਲੋਕਾਂ ਦਾ ਇਹ ਸੜਕ ਨੂੰ ਲੈ ਕੇ। ਹਾਂਜੀ ਸਰ, ਕੀ ਨਾਮ ਆਪਣਾ ਤੇ ਕਿਹੜਾ ਪਿੰਡ ਹੈ?
ਸਾਹਿਬ ਜੀ, ਮੈਂ ਭਾਦੇ ਤੋਂ ਪ੍ਰੇਮ ਚੰਦ ਫੌਜੀ ਬੋਲੇ ਕਰਨਾ, ਪ੍ਰਤਾਪ ਸਿੰਘ ਦੇ ਘਰ ਦੇ ਸਾਹਮਣੇ ਜਿਹੜਾ ਘਰ ਹੈ। ਤੇ ਇਹ ਸਾਡੇ ਸੜਕ ਦਾ ਥੋੜ੍ਹਾ ਜਿਹਾ ਸੋਚੋ, ਬਹੁਤ ਖੱਡੇ ਹੋਏ ਆ, ਅਸੀਂ ਤਾਂ ਹੁਣ ਚੱਲ ਵੀ ਨਹੀਂ ਸਕਦੇ ਸਕੂਟੀ ਸਕਾਟੀ ਲੈ ਕੇ ਇੱਥੋਂ।
ਸਰ, ਜੇ ਗੱਲ ਕਰੀਏ ਇੱਥੋਂ ਦੇ ਸਾਡੇ ਜਿਹੜੇ ਅਧਿਕਾਰੀ ਹੈ ਚਾਹੇ ਸਾਡੇ ਐਮਐਲਏ ਮੰਤਰੀ ਵੀ ਲੰਘਦੇ ਆ, ਕਿਆ ਉਹਨਾਂ ਨੂੰ ਕਦੀ ਦੱਸਿਆ ਗਿਆ ਮੌਕਾ ਵਾਲਾ ਸੜਕ ਦੇ ਬਾਰੇ?
ਉਹਨਾਂ ਨੂੰ ਸਭ ਕੁਛ ਪਤਾ ਜੀ, ਕਈ ਵਾਰੀ ਉੱਥੇ ਵੀ ਗਏ ਕਟਾਰੂ ਚੱਕ ਵੀ ਬਣਾਓ, ਹੁਣ ਉਹ ਕਹਿੰਦੇ ਵੀ ਆਏਗੇ ਪੈਸੇ, ਕਹਿੰਦੇ ਮਨਜ਼ੂਰ ਹੋ ਗਈ ਜੀ, ਅਪ੍ਰੈਲ ਮਹੀਨੇ ਬਣਾਵਾਂਗੇ। ਅਪ੍ਰੈਲ ਵੀ ਨਿਕਲ ਗਿਆ, ਹੁਣ ਮਈ ਸ਼ੁਰੂ ਹੋ ਗਿਆ। ਇਹਦਾ ਹੱਲ ਕਰੋ ਕੁਛ ਨਾ ਕੁਛ ਸੜਕ ਦਾ।
ਸਰ, ਇਹ ਸੜਕ ਝਾਖੋਲਾੜੀ ਲੈ ਕੇ ਤਾਰਾਗੜ੍ਹ ਤੱਕ ਕਿੰਨੇ ਪਿੰਡਾਂ ਨੂੰ ਸੜਕ ਲੱਗਦੀ ਹੈ?
ਇਹ ਪੰਜ ਛੇ ਪਿੰਡ ਹੈ ਜੀ, ਰਤਨਗੜ੍ਹ, ਭਟੋਇਆ, ਨੰਗਲ, ਬੈਰੋਪੁਰ, ਸਰਫਚੱਕ, ਭਾਦਾ, ਭਰਿਆਲ, ਫਿਰ ਧੋਬੜਾ, ਫਿਰ ਅੱਗੇ ਜੀਟੀ ਰੋਡ ਆਉਂਦਾ।
17 ਪਿੰਡਾਂ ਲੱਗਦੀ, 17 ਪਿੰਡਾਂ ਲੱਗਦੀ ਹੈ ਜੀ।
ਅਤੇ ਸੜਕ ਦਾ ਬਹੁਤ ਬੁਰਾ ਹਾਲ ਹੈ, ਇਹ ਸੜਕ ਦੇ ਬਾਰੇ ਕੋਈ ਸੋਚਿਆ ਜਾਏ।
ਸਰ, ਕਿੰਨੇ ਸਾਲ ਤੋਂ ਸੜਕ ਦੇ ਜਿਹੜੇ ਮਾੜੇ ਹਾਲਾਤ ਹੈ?
ਇਹ ਜੀ ਸੀਮਾ ਦੇਵੀ ਜਦ MLA ਸੀ, ਉਹਨਾਂ ਨੇ ਥੋੜ੍ਹੀ ਜਿਹੀ ਲੁੱਕ ਲੱਕ ਪਵਾਈ ਸੀ ਅਤੇ ਉਹਦੇ ਬਾਅਦ ਕੁਛ ਨਹੀਂ ਹੋਇਆ ਇੱਥੇ।
10 ਸਾਲ ਹੋ ਗਏ।
ਉਹ ਜੋ ਵਾਸਤੇ ਹੀ ਪੈਚ ਤੇ ਚੌਂ ਦਿਨਾਂ 'ਚ ਉੱਡ ਜਾਂਦੀ ਹੈ, ਟਰੈਫਿਕ ਬਹੁਤ ਚੱਲਦੀ ਹੈ ਇੱਥੇ, ਦੂਸਰੀਆਂ ਗੱਡੀਆਂ ਵੀ ਆਉਂਦੀਆਂ ਨੇ ਅਤੇ ਬਹੁਤ ਮੁਸ਼ਕਿਲ ਹੈ। ਮੁੱਦਾ ਤਾਂ ਸਾਹਿਬ ਨੂੰ ਪਤਾ ਜੀ, ਲਾਲ ਚੰਦ ਕਟਾਰੂ ਚੱਕ ਵਾਲਿਆਂ ਨੂੰ, ਮੰਤਰੀ ਸਾਹਿਬ ਨੂੰ ਪਤਾ ਇਸ ਚੀਜ਼ ਦਾ, ਅਤੇ ਉਹ ਕਹਿੰਦੇ ਬਣ ਜਾਏਗੀ, ਬਣ ਜਾਏਗੀ। ਫਿਰ ਇੱਥੇ ਸੜਕ ਵਾਲੇ ਮਹਿਕਮੇ ਵਾਲੇ ਵੀ ਆਏ, ਕਹਿੰਦੇ ਪਾਸ ਹੋ ਗਈ ਦੀ ਹੈ, ਬਣ ਜਾਏਗੀ, ਪਰ ਨਾਂ ਨਿਸ਼ਾਨ ਨਹੀਂ ਹੋਏ ਕਰਦਾ ਇੱਧਰ, ਕੋਈ ਬਣੇ ਤਾਂ ਨਹੀਂ ਕਰਦੀ। ਕਦੇ ਤਾਂ ਪਹਿਲਾ ਮੁੱਦਾ ਜੀ ਸਾਡਾ, ਹੋਰ ਮੁੱਦਾ ਤਾਂ ਕੋਈ ਨਹੀਂ ਇੱਧਰ ਸਾਨੂੰ। ਨਾਲੀਆਂ, ਗਲੀਆਂ, ਸੜਕਾਂ ਤੇ ਇਹ ਮਤਲਬ ਕੋਈ ਨਹੀਂ ਸਾਨੂੰ, ਸਾਨੂੰ ਸੜਕ ਦਾ ਮੁੱਦਾ ਜ਼ਿਆਦਾ, ਕਿਉਂ ਆਉਣ ਜਾਣ ਬਹੁਤ ਤਕਲੀਫ ਹੋਈ ਕਰਦੀ ਆ ਦੁਨੀਆ, ਐਕਸੀਡੈਂਟ ਵਗੈਰਾ ਵੀ ਹੋਣੇ ਦੇ ਬਹੁਤ ਚਾਂਸ ਨੇ।
ਹਾਂਜੀ, ਕੀ ਮੰਗ ਕਰਦੇ ਹੋ ਸਰਕਾਰਾਂ ਕੋਲ ਤੁਸੀਂ ਹੁਣ?
ਸਰਕਾਰ ਕੋਲ ਇਹੀ ਕਰਦੇ ਵੀ ਜਲਦੀ ਤੋਂ ਜਲਦੀ ਇਹ ਸਾਡਾ ਹੱਲ ਕੀਤਾ ਜਾਏ, ਸੜਕ ਬਣਾਈ ਜਾਏ ਤਾਰਾਗੜ੍ਹ ਤੋਂ ਲੈ ਕੇ ਝੱਖਲੋੜੀ ਤੱਕ। ਇਹੀ ਸਾਡੀ ਫਰਿਆਦ ਹੈ, ਇਹੀ ਸਾਡੀ ਬੇਨਤੀ ਹੈ, ਜਲਦੀ ਤੋਂ ਜਲਦੀ ਕੰਮ ਸ਼ੁਰੂ ਕਰਨ ਅਤੇ ਸੜਕ ਬਣਾਉਣ।
ਜੀ ਸਰ, ਨਾਲ ਇੱਥੇ ਕੁਛ ਹੋਰ ਵੀ ਲੋਕੀ ਜੁੜ ਚੁੱਕੇ, ਉਹਦੇ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ ਇਸ ਸੜਕ ਨੂੰ ਲੈ ਕੇ। ਹਾਂ ਸਰ, ਕੀ ਕਹਿਣਾ ਚਾਹੁੰਦੇ ਹੋ ਸੜਕ ਦੇ ਬਾਰੇ?
ਜੀ ਜਨਾਬ ਜੀ, ਆਪਸੇ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਤਾਰਾਕੋਟ ਤੋਂ ਲੈ ਕੇ ਇੱਥੋਂ ਝਾਖਲਾੜੀ ਤੋਂ ਲੈ ਕੇ ਤਾਰਾਕੋਟ ਤੱਕ 5 ਕਿਲੋਮੀਟਰ ਹੈ ਦੂਰ। 5 ਕਿਲੋਮੀਟਰ ਦੇ ਵਿੱਚ 17 ਟੋਏ ਆਉਂਦੇ ਆ। ਕੋਈ ਬੱਚਾ ਵੀ ਡਿੱਗ ਜਾਂਦਾ, ਕੋਈ ਕੁਝ ਵੀ ਡਿੱਗ ਜਾਂਦਾ। ਅਤੇ ਚਲੋ ਸਿਆਣੇ ਬਜ਼ੁਰਗਾਂ ਨੇ ਸਾਡੀ ਸਲਾਹ ਦਿੱਤੀ ਹੈ, ਫੌਜੀ ਸਾਹਿਬ ਹੈ, ਤਾਂ ਅਸੀਂ ਇਹ ਗੱਲ ਕਹਿੰਦੇ ਵੀ ਇਹਨਾਂ ਦੀ ਜੋ ਵੀ ਮੁੱਦਾ ਕਹਿੰਦੇ ਆ ਹੱਲ ਹੋਣਾ ਚਾਹੀਦਾ। ਮੇਰੀ ਗੱਲ ਸੁਣੋ, ਮੰਤਰੀ ਹੈ ਨਾ ਲਾਲ ਚੰਦ ਕਟਾਰੂਚੱਕ ਦੇ, ਅੱਜ ਤੱਕ ਉਹਨਾਂ ਦੀ ਵੀ ਸੜਕ ਨਹੀਂ ਬਣੀ। ਬਣੀ
ਪੁੱਟੀ ਦੀ ਹੈ।
ਨਹੀਂ ਬਣੀ।
ਜੋ ਵੀ ਆਉਂਦਾ ਨਾ, ਉਹ 5 ਸਾਲ ਲਾ ਕੇ ਚੱਲ ਜਾਂਦਾ, ਆ ਜਾਓ, ਆ ਜਾਓ, ਆ ਜਾਓ, ਠੀਕ ਹੈ ਨਾ। ਇਸ ਕਰਕੇ ਜੋ ਵੀ ਇਲਾਕੇ ਦਾ ਚੇਅਰਮੈਨ ਹੈ ਜਾਂ ਲੀਡਰ ਹੈਗਾ, ਹੱਲ ਕਰਨਾ ਚਾਹੀਦਾ, ਠੀਕ ਹੈ ਜੀ।
ਸਾਡੇ ਨਾਲ ਇੱਥੋਂ ਦੇ ਲੋਕੀ ਜੁੜੇ ਸੀ, ਉਹਨਾਂ ਦਾ ਇਹੀ ਕਹਿਣਾ ਹੈਗਾ ਕਿ ਜੇ ਸਾਡੀ ਸੜਕ ਹੈ, ਉਹਨਾਂ ਸਰਕਾਰਾਂ ਅੱਗੇ ਅਪੀਲ ਕੀਤੀ ਹੈ, ਮੰਗ ਕੀਤੀ ਹੈ ਕਿ ਸਾਨੂੰ ਇਹ ਸੜਕ ਦਾ ਜਲਦੀ ਜਲਦੀ ਕੰਮ ਕਰਵਾਇਆ ਜਾਏ, ਸੜਕ ਬਣਾ ਕੇ ਸਾਨੂੰ ਦਿੱਤੀ ਜਾਵੇ। ਸਾਡੇ ਨਾਲ ਕੁਝ ਹੋਰ ਵੀ ਲੋਕੀ ਜੁੜੇ ਹੋਏ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ। ਹਾਂ ਸਰ, ਕੀ ਕਹਿਣਾ ਚਾਹੁੰਦੇ ਹੋ ਸੜਕ ਦੇ ਬਾਰੇ?
ਦੇਖੋ ਜੀ, ਇਹ ਜਿੱਥੋਂ ਟਰੱਕ ਆ ਰਿਹਾ, ਇਹਦੇ ਅੱਗੇ ਜਨਾਨੀ ਡਿੱਗੀ, ਟਰੱਕ ਵਾਲੇ ਮਸਾਂ ਟਰੱਕ ਕੰਟਰੋਲ ਕੀਤਾ ਸੀ ਤੇ ਉਹ ਜਨਾਨੀ ਨੂੰ ਚੁੱਕਿਆ ਫਿਰ। ਇਸ ਕਾਰਨ ਇਹ ਸੜਕ ਜਿਹੜੀ ਛੇਤੀ ਤੋਂ ਛੇਤੀ ਬਣ ਜਾਏ ਤੇ ਚੰਗਾ, ਨਹੀਂ ਤੇ ਕਿਸੇ ਦੀ ਜਾਨ ਚਲ ਜਾਣੀ ਹੈ।
ਸਰ, ਕਿੰਨੇ ਚਿਰ ਤੋਂ ਇਹ ਸੜਕ ਦੇ ਹਾਲਾਤ ਮਾੜੇ ਆ?
ਇਹ ਤੇ ਪਹਿਲੀ ਸਰਕਾਰ ਦੇ ਟਾਈਮ ਦਾ, ਆਹੋ, ਪਹਿਲੀ ਸਰਕਾਰ ਦੇ ਟਾਈਮ ਦੀ ਇਹ ਸੜਕ ਬਣੀ।
ਸਰਕਾਰਾਂ ਕੋਲ ਤੁਸੀਂ ਹੁਣ ਕੀ ਮੰਗ ਕਰਦੇ ਹੋ ਸਰਕਾਰਾਂ ਕੋਲੋਂ?
ਅਸੀਂ ਕਹਿੰਦੇ ਇਹ ਮਾੜੀ ਮੋਟੀ ਰਿਪੇਅਰ ਕਰ ਦੇਣ, ਜੇ ਚੰਗੀ ਨਹੀਂ ਬਣਾ ਸਕਦੇ ਤੇ। ਜੇ ਨਹੀਂ ਤੇ ਮਾੜੀ ਮੋਟੀ ਕਲੀਅਰ ਕਰੋ ਇਹ ਰੋਡ ਨੂੰ, ਕਿਸੇ ਦਾ ਹੋਰ ਵੀ ਜੀਅ ਮਰ ਸਕਦਾ।
ਤੁਹਾਡੇ ਕਹਿਣ ਦਾ ਮਤਲਬ ਕਿ ਇੱਥੇ ਐਕਸੀਡੈਂਟ ਹਾਦਸੇ ਵੀ ਹੋ ਚੁੱਕੇ ਆ ਬਹੁਤ ਵਾਰੀ?
ਬੜੀ ਵਾਰੀ, ਗਿਣਤੀ ਕੋਈ ਨਹੀਂ ਗੀ ਜੀ, ਕਿੰਨੇ ਕੁ ਦੱਸੀਏ। ਉਹ ਮਾੜਾ ਜਿਹਾ ਜੰਪ ਵੱਜਦਾ, ਚੁਕੋ ਕੇ ਹੋ ਜਾਂਦੀਆਂ। ਆਹ ਜਿਸ ਤਰ੍ਹਾਂ ਪਾਣੀ ਪਿਆ ਹੋਵੇ ਦੇਖੋ ਸੜਕ ਦੇ ਵਿੱਚ, ਤੇ ਕਿਸੇ ਨੂੰ ਇਹ ਨਹੀਂ ਪਤਾ ਵੀ ਇਹ ਪੱਧਰਾ, ਅਗਲੇ ਨੇ ਸੋਚਣਾ ਵੀ ਪੱਧਰਾ, ਪਿੱਛੋਂ ਫਾਸਟ ਆਉਣਾ, ਫਾਸਟ ਆ ਕੇ ਡਿੱਗ ਜਾਣਾ, ਡਿੱਗ ਗਿਆ ਤੇ ਉਹ ਸੱਟਾਂ ਫੇਟਾਂ ਲੱਗ ਜਾਣੀਆਂ। ਅਸੀਂ ਸਾਰੇ ਜਿੰਨੇ ਵੀ ਇੱਥੇ ਰਹਿੰਦੇ ਆ, ਉਹਨਾਂ ਨੂੰ ਚੁੱਕ ਕੇ ਕਿਤੇ ਮਾੜੇ ਮੋਟੇ ਹਸਪਤਾਲ।
ਜੇ ਗੱਲ ਕਰੀਏ ਹੁਣ 2024 ਦੇ ਚੁਣਾਵ ਆਏ ਕਰਦੇ ਆ, ਤੁਹਾਡੇ ਕੋਲ ਵੋਟਾਂ ਮੰਗਣ ਵੀ ਆਣਾ, ਕਾਂਗਰਸ ਨੇ ਵੀ ਆਣਾ, ਬੀਜੇਪੀ ਨੇ ਵੀ ਆਣਾ, ਆਪ ਨੇ ਵੀ ਆਣਾ, ਕਿਆ ਸੜਕ ਦਾ ਮੁੱਦਾ ਉਹਨਾਂ ਅੱਗੇ ਰੱਖਿਆ ਜਾਏਗਾ?
ਜ਼ਰੂਰ ਜੀ।
ਪਿੰਡ ਭਰਿਆਲ ਵਾਲੀ ਹੈ ਜੀ।
ਤੇ ਨਾਮ ਕੀ ਹੈ ਤੁਹਾਡਾ?
ਸੁਨੀਲ ਸੈਣੀ।
ਹਾਂ ਸਰ, ਜੇ ਗੱਲ ਕਰੀਏ ਧੋਬੜੇ ਤੋਂ ਲੈ ਕੇ ਤਾਰਾਗੜ੍ਹ ਦੀ ਸੜਕ ਦੇ ਹਾਲਾਤ ਦਿਖ ਰਹੇ, ਕਿੱਦਾਂ ਦੇ ਹਾਲਾਤ ਹੈਗੇ ਆ?
ਬੜੇ ਮਾੜੇ ਹਾਲਾਤ ਆ ਜੀ, ਬੜੇ ਟੋਏ ਆ ਵਿੱਚ, ਤੇ ਇੱਥੇ ਤੇ ਕੋਈ ਆਂਦਾ ਜਾਂਦਾ ਵੀ ਨਹੀਂ ਹੈ। ਲੋਕ ਉਹ ਦੂਸਰੇ ਪਾਸੋਂ ਨਿਕਲ ਜਾਂਦੇ ਆ, ਰੋਡ ਪਲੇਨ ਆ ਨਾਲ ਲੋ। ਇਹ ਰੋਡ ਬਣਨਾ ਚਾਹੀਦਾ ਛੇਤੀ ਛੇਤੀ, ਸਰਕਾਰਾਂ ਇੱਧਰ ਦੇਖਦੀਆਂ ਹੀ ਨਹੀਂ ਤੇ।
ਕਿੰਨੇ ਕੁ ਸਾਲ ਤੋਂ ਰੋਡ ਦੇ ਹਾਲਾਤ?
15 ਸਾਲ ਹੋ ਗਿਆ ਜੀ।
ਕਦੀ ਕਿਸੇ ਲੀਡਰ ਨੂੰ ਦੱਸਿਆ ਨਹੀਂ?
ਸਾਰੇ ਲੀਡਰ ਲੰਘ ਕੇ ਜਾਂਦੇ ਆ, ਲਾਲ ਚੰਦ ਵੀ ਲੰਘ ਕੇ ਜਾਂਦਾ ਇੱਧਰੋਂ ਖੁਦ।
ਤੇ ਕਦੀ ਮਤਲਬ ਉਹਨਾਂ ਨੇ ਤੁਹਾਡੇ ਵੱਲੋਂ ਮਤਲਬ ਕਦੀ ਪਿੰਡ ਦੇ ਉਹਨਾਂ ਨੂੰ ਕਿਹਾ ਨਹੀਂ ਕਿ ਇੰਨੇ ਮਤਲਬ ਟਾਈਮ 'ਚ ਬਣ ਜਾਏਗੀ ਜਾਂ ਇੰਨੇ ਟਾਈਮ 'ਚ?
ਨਹੀਂ, ਨਹੀਂ, ਉਹ ਜਿਹੜੇ ਗੱਡੀ 'ਚ ਬਹਿ ਕੇ ਨਿਕਲ ਜਾਂਦੇ ਆ।
ਦਿਖਿਆ ਜਾਂਦਾ।
ਮਿੱਟੀ ਘੱਟਾ ਬੜਾ ਜੀ, ਸਮਾਨ ਖਰਾਬ ਹੋ ਜਾਂਦਾ। ਆਮ ਬੰਦੇ ਕਈ ਡਿੱਗਦੇ ਰਹਿੰਦੇ ਆ ਮੋਟਰਸਾਈਕਲਾਂ ਤੋਂ, ਟੋਏ ਬੜੇ ਡੂੰਘੇ ਡੂੰਘੇ ਆ ਅੱਗੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ ਤੁਸੀਂ ਹੁਣ?
ਪ੍ਰਸ਼ਾਸਨ ਕੋਲ ਆਮ ਬੰਦਾ ਇਹੀ ਮੰਗ ਕਰ ਸਕਦਾ, ਰੋਡ ਰਾਡ ਪੱਧਰੇ ਹੋਣ, ਵਧੀਆ ਰੋਡ ਹੋਣ। ਹੋਰ।
ਕਿੰਨੇ ਕੁ ਪਿੰਡ ਲੱਗਦੇ ਆ ਇਸ ਸੜਕ ਦੇ?
ਇਹ ਸੜਕ ਦੇ ਘੱਟੋ ਘੱਟ 10-12 ਪਿੰਡ ਆ ਜੀ।
ਹੁਣ ਜਦੋਂ 24 ਇਲੈਕਸ਼ਨ ਹੈ ਤੇ ਤੁਸੀਂ
24 ਦੇ ਇਲੈਕਸ਼ਨ 'ਚ ਦੇਖੋ ਕਿਹੜਾ ਮੰਤਰੀ ਇੱਧਰ ਦਾ ਸੁਣਦਾ ਆ ਕੇ।
ਇਲੈਕਸ਼ਨ 'ਚ ਕੋਈ ਵੋਟ ਮੰਗਣ ਆਇਆ?
ਨਹੀਂ, ਹਲੇ ਤੱਕ ਤੇ ਨਹੀਂ ਆਇਆ ਕੋਈ।
ਕਿ ਜਦੋਂ ਵੋਟ ਮੰਗਣ ਆਣਗੇ ਤੇ ਇਹ ਮੁੱਦਾ ਰੱਖੋਗੇ ਸੜਕ ਦਾ?
ਹਾਂ, ਸੜਕ ਦਾ ਮੁੱਦਾ ਤੇ ਪਹਿਲੇ ਹੋਏਗਾ ਜੀ।
ਹਾਂਜੀ, ਸਾਡਾ ਨਾਮ ਹੈਗਾ ਅਨੁਰਾਜ, ਆਪਣਾ ਪਿੰਡ ਹੈਗਾ ਭਰਿਆਲੜੀ ਜੀ।
ਸਰ, ਕੀ ਕਹਿਣਾ ਚਾਹੁੰਦੇ ਹੋ, ਸੜਕ ਦੇ ਹਾਲਾਤਾਂ ਨੂੰ ਦੇਖ ਕੇ ਕੀ ਕਹਿਣਾ ਚਾਹੁੰਦੇ ਹੋ?
ਸਰ, ਸੜਕਾਂ ਦਾ ਹਾਲਾਤ ਬਹੁਤ ਹੀ ਮਾੜਾ ਹੈਗਾ ਜੀ। ਇੱਥੋਂ ਦੀ ਝਾਖੋਲਾੜੀ ਤੋਂ ਲੈ ਕੇ ਤਾਰਾਗੜ੍ਹ ਤੱਕ ਇੰਨਾ ਕੁ ਹਾਲ ਮਾੜਾ ਹੈਗਾ ਜੀ ਕਿ ਪੁੱਛ ਨਹੀਂ ਸਕਦੇ ਜੀ। ਬਹੁਤ ਜ਼ਿਆਦਾ ਮਾੜਾ ਹਾਲ ਹੈਗਾ ਜੀ।
ਤੇ ਕਿਆ ਇੱਥੇ ਕੋਈ ਸਰਕਾਰ ਮੱਕੀ ਅਧਿਕਾਰੀ ਲੰਘਦੇ ਨਹੀਂ ਹੈਗੇ ਇੱਥੋਂ?
ਸਰ, ਸਾਰੇ ਲੰਘਦੇ ਜੀ, ਸਾਰਿਆਂ ਨੂੰ ਪਤਾ ਹੈਗਾ ਜੀ, ਪਰ ਕੋਈ ਮਤਲਬ ਪੁੱਛ ਗਿੱਛ ਨਹੀਂ ਹੋ ਰਹੀ, ਕੋਈ ਕਿਤੇ ਪੜਤਾਲ ਨਹੀਂ। ਹੁਣ ਇਲੈਕਸ਼ਨ ਆ ਰਿਹਾ, ਕਿਸੇ ਨੇ ਉਹ ਮੁੱਦਾ ਨਹੀਂ ਉਠਾਇਆ ਜੀ, ਸੜਕਾਂ ਬਾਰੇ ਕੋਈ ਬੋਲੇ, ਕੁਛ ਨਹੀਂ ਬੋਲਦੇ ਜੀ। ਆਮ ਬੰਦੇ ਨੂੰ ਚਾਹੀਦਾ ਸਰ ਕੀ ਹੈਗੀ, ਸੜਕਾਂ ਹੀ ਚਾਹੀਦੀਆਂ ਜੀ। ਆਮ ਬੰਦਿਆਂ ਵਾਸਤੇ ਕੀ ਚਾਹੀਦਾ ਹੈ?
ਸਰ, ਜੇ ਗੱਲ ਕਰੀਏ ਆਪਣੇ ਵਿਧਾਨ ਸਭਾ ਦੇ ਚੁਣਾਵਾਂ ਦੇ ਵਿੱਚ ਇਹੀ ਸੜਕ ਨੂੰ ਲੈ ਕੇ ਰਾਜਨੀਤੀ ਕੀਤੀ ਗਈ ਸੀ, ਜਿਹੜੀ ਸਾਨੂੰ ਮੱਕੀ ਸਾਹਿਬ ਪਾਰਟੀ ਸਰਕਾਰ ਆਏਗੀ, ਉਹ ਪਹਿਲਾਂ ਹੀ ਆਂਦੇ ਹੀ ਸੜਕ ਦਾ ਨਿਰਮਾਣ ਕਰਾਏਗੀ। ਕਿ ਮੱਕੀ ਉਹ ਵੀ 2.5-3 ਸਾਲ ਹੋ ਗਿਆ, ਜਿਹੜੀ ਕਿ ਅੱਜ ਤੱਕ ਸੜਕ ਦਾ ਕੋਈ ਧਿਆਨ ਨਹੀਂ ਦਿੱਤਾ ਗਿਆ ਕਿਸੇ ਦਾ।
ਸਰ, ਤੁਹਾਡੇ ਸਾਹਮਣੇ ਹੈ ਜੀ, ਤੁਸੀਂ ਹਾਲਾਤ ਦੇਖ ਸਕਦੇ ਸੜਕਾਂ ਦੇ, ਤੁਸੀਂ ਵੀ ਸੜਕ ਤੋਂ ਆਏ ਹੋ ਜੀ, ਤੇ ਦੇਖ ਲਓ ਕੀ ਹਾਲਾਤ ਹੈਗੇ, ਤੁਸੀਂ ਦੇਖ ਸਕਦੇ ਹੋ।
ਜੇ ਗੱਲ ਕਰੀਏ 2024 ਦੇ ਚੁਣਾਵਾਂ ਨੂੰ ਆਇਆ ਕਰਦੇ ਆ, ਕਿਆ ਇਹ ਜੇ ਤੱਕ ਵੋਟ ਮੰਗਣ ਆਣਗੇ, ਇਹ ਸੜਕ ਦਾ ਅੰਦਰ ਰੱਖਿਆ ਗਿਆ ਸਵਾਲ ਰੱਖੇ ਜਾਣਗੇ?
ਸਵਾਲ ਸਰ ਦੇਖੋ ਜੀ, ਆਮ ਬੰਦੇ ਨੂੰ ਤੇ ਚਾਹੀਦਾ ਇਹ ਹੈ ਕਿ ਆਪਣੇ ਸੋਚ ਸਮਝ ਕੇ ਵੋਟ ਪਾਉਣ। ਔਰ ਜਿਹੜੀ ਸਰਕਾਰ ਆਉਂਦੀ ਹੈ, ਇਹ ਆਮ ਬੰਦੇ ਨੂੰ ਕੁਛ ਨਹੀਂ ਚਾਹੀਦਾ ਜੀ। ਆਮ ਬੰਦੇ ਨੇ ਕੀ ਕਰਨਾ ਜੀ? ਬਸ ਸਰ, ਰੋਡ ਵਧੀਆ ਹੋਣੇ ਚਾਹੀਦੇ ਜੀ।
ਤਾਂ ਕਿਆ ਸਰ ਕੋਈ ਹਾਦਸੇ ਵੀ ਹੁੰਦੇ ਰਹਿੰਦੇ ਆ?
ਹਾਦਸੇ ਦਿਨੋਂ ਦਿਨ ਹੁੰਦੇ ਹੀ ਸਰ, ਸੜਕਾਂ ਮਾੜੀਆਂ ਹੋਣ ਤੇ ਹਾਦਸੇ ਹੁੰਦੇ ਹੀ ਆ ਜੀ। ਇੱਥੋਂ ਅਗਰ ਤਾਰਾਗੜ੍ਹ ਜਾਣਾ ਹੋਏ ਤੇ ਕੋਈ 100 ਵਾਰ ਸੋਚਦਾ ਜੀ, ਕਦੀ ਇੱਧਰ ਰੋਡ ਤੋਂ ਪੈਂਦਾ, ਕਦੀ ਕਿਸੇ ਰੋਡ ਤੋਂ ਪੈਂਦਾ ਜੀ।
ਕੀ ਮੰਗ ਕਰਦੇ ਹੋ ਸਰਕਾਰ ਕੋਲੋਂ?
ਸਰਕਾਰ ਤੋਂ ਸਰ ਇਹੀ ਮੰਗ ਕਰਦੇ ਆ ਜੀ, ਆਪਣੇ ਰੋਡ ਵਧੀਆ ਹੋਣ, ਆਮ ਬੰਦੇ ਨੂੰ ਫੈਸਿਲਿਟੀਆਂ ਵਧੀਆ ਮਿਲ ਜਾਣ, ਬਸ ਹੋਰ ਕੀ ਚਾਹੀਦਾ ਜੀ।
ਮੇਰਾ ਨਾਂ ਡਾਕਟਰ ਜੋਗਿੰਦਰਪਾਲ ਭਰਿਆਲੜੀ। ਇਹ ਸੜਕ ਧੋਬੜੇ ਤੋਂ ਲੈ ਕੇ ਤੇ ਤਾਰਾਗੜ੍ਹ ਨੂੰ ਜਾਂਦੀ ਆ ਰੋਡ ਸਿੱਧਾ, ਜਿਹੜਾ ਕਿ ਤਕਰੀਬਨ ਤਕਰੀਬਨ ਸਾਰਾ ਹੀ ਟੁੱਟੇ ਦਾ। ਕਈ ਵਾਰੀ ਹਾਦਸੇ ਵੀ ਹੁੰਦੇ ਆ ਤੇ ਸਾਡੀਆਂ ਦੁਕਾਨਾਂ ਉੱਥੇ, ਤੇ ਦੁਕਾਨਾਂ ਦੇ ਵਿੱਚ ਜਦੋਂ ਗੱਡੀਆਂ ਲੰਘਦੀਆਂ, ਵਿੱਚੋਂ ਵੱਟੇ ਨਿਕਲ ਕੇ ਟਾਇਰਾਂ ਥੱਲੋਂ, ਤੇ ਕਈ ਵਾਰੀ ਤੇ ਸ਼ੀਸ਼ੇ ਵੀ ਟੁੱਟ ਜਾਂਦੇ ਆ। ਪਿੱਛੇ ਮੇਰੀ ਵਿੱਕੀ ਦਾ ਵੀ ਨੁਕਸਾਨ ਹੋ ਗਿਆ ਸੀ, ਠੀਕ ਹੈ ਜੀ। ਤੇ ਹੁਣ ਇਸ ਤੋਂ ਵੱਧ ਹੋਰ ਕੀ ਕਹਿ ਸਕਦੇ ਹਾਂ? ਤੇ ਕਿਸੇ ਨੇ ਨਹੀਂ ਬਣਾਈ, ਇਹ 15-20 ਸਾਲ ਤੋਂ ਇਸੇ ਤਰ੍ਹਾਂ ਦੀ ਹੈ ਜਿਸ ਤਰ੍ਹਾਂ ਦੀ ਹੈ।
ਸਰ, ਕੀ ਕਾਰਨ ਹੈਗਾ ਸੜਕ ਦਾ ਧਿਆਨ ਕਿਉਂ ਨਹੀਂ ਸਰਕਾਰਾਂ ਦਾ ਦਿੱਤਾ ਜਾਂਦਾ ਹੈ ਸੜਕ ਮੇਨ ਕਰਕੇ?
ਇਹ ਹੁਣ ਇਹਦੇ ਬਾਰੇ 'ਚ ਅਸੀਂ ਕੁਛ ਨਹੀਂ ਕਹਿ ਸਕਦੇ, ਕਿਉਂ ਵੀ ਇਹ ਸਰਕਾਰ ਦਾ ਹੀ ਕੰਮ ਹੈ ਕਰਨਾ ਠੀਕ, ਜਾਂ ਸੜਕ ਦੀ ਮੁਰੰਮਤ ਕਰਾਉਣੀ ਹੈ ਜਾਂ ਨਵੀਂ ਬਣਾਉਣੀ ਹੈ ਜਾਂ ਕੁਛ ਵੀ ਕਰਨਾ, ਇਹ ਸਰਕਾਰਾਂ ਦਾ ਕੰਮ ਹੈ, ਇਹ ਉਹਨਾਂ ਨੂੰ ਸੋਚਣਾ ਚਾਹੀਦਾ। ਸਾਡਾ ਕੰਮ ਹੈ ਵੋਟ ਦੇਣੀ ਤੇ ਸਰਕਾਰ ਬਣਾਉਣੀ, ਬਾਕੀ ਕੰਮ ਉਹਨਾਂ ਦੀ। ਸਰਕਾਰ ਅਸੀਂ ਇਸੇ ਕੰਮ ਵਾਸਤੇ ਵੀ ਸਾਨੂੰ ਕੋਈ ਸਹੂਲਤ ਮਿਲੇਗੀ, ਹਜੇ ਤੱਕ ਤੇ ਕੋਈ ਨਹੀਂ ਮਿਲੀ। ਅੱਗੇ ਦੇਖੋ ਵੀ ਕੀ ਬਣਨਾ। ਅਸੀਂ ਵੋਟਾਂ ਲੈਣੀਆਂ ਨੇ ਤੇ ਕਿਸ ਤਰ੍ਹਾਂ ਲੈਣੀਆਂ? ਕੰਮ ਕਰਾਂਗੇ ਤੇ ਵੋਟਾਂ ਮਿਲਣੀਆਂ, ਜਦੋਂ ਕੰਮ ਨਹੀਂ ਕੀਤਾ ਤੇ ਵੋਟਾਂ ਕਿੱਥੋਂ ਮਿਲਣਗੀਆਂ? ਸਰਕਾਰ ਆਏਗੀ, ਉਹਨੂੰ ਕਵਾਂਗੇ ਵੀ ਇਹ ਦੇਖ ਲਓ ਬਈ। ਬਾਕੀ ਇਹ ਹੈ ਵੀ ਮਨ ਆ ਸਾਡਾ ਆਪਣਾ ਵੀ ਅਸੀਂ ਵੋਟ ਕਿਹਨੂੰ ਪਾਣੀ ਹੈ, ਕਿਹਨੂੰ ਨਹੀਂ ਪਾਣੀ, ਇਹਦੇ ਬਾਰੇ 'ਚ ਅਸੀਂ ਡਿਕਲੇਅਰ ਨਹੀਂ ਕਰ ਸਕਦੇ ਵੀ ਫਲਾਣੀ ਸਰਕਾਰ ਚੰਗੀ ਆ, ਉਹ ਚੰਗੀ ਹੈ ਜਾਂ ਉਹ। ਸਾਨੂੰ ਤੇ ਕੋਈ ਵੀ ਚੰਗੀ ਨਹੀਂ ਲੱਭੀ ਅਜੇ ਤੱਕ।
ਠੀਕ ਹੈ ਨਾ, ਜੋ ਵੀ ਪੁਜ਼ੀਸ਼ਨਾਂ ਬਣੀਆਂ, ਇੱਕ ਵੀ ਸਰਕਾਰ ਜਿਹੜੀ ਵੀ ਜਿੰਨੀਆਂ ਵੀ ਆਈਆਂ, ਸਾਰੀਆਂ ਖਾਣ ਵਾਲੀਆਂ ਆਈਆਂ, ਖਿਲਾਉਣ ਵਾਲੀ ਇੱਕ ਨਹੀਂ ਆਈ।
ਵੱਡੇ ਵਾਹਨ ਵੀ ਚੱਲਦੇ ਆ ਸੜਕ ਤੋਂ?
ਵੱਡੇ ਚੱਲਦੇ ਆ, ਵੱਡੇ ਟਰਾਲੇ ਆਉਂਦੇ ਆ, ਇਹ ਜਾਂਦੇ ਖਾਲੀ ਨਾ, ਕਦੀ ਕਿਤੇ ਆ ਭਰੇ ਦਾ ਕੋਈ ਆ ਜੇ ਰੇਤੇ ਦਾ, ਨਹੀਂ ਤੇ ਤਕਰੀਬਨ ਇੱਧਰ ਨੂੰ ਜਾਂਦੇ ਆ, ਖਾਲੀ ਜਾਂਦੇ ਆ।
ਦੁਕਾਨਾਂ ਦਾ ਵੀ ਕਦੀ ਨੁਕਸਾਨ ਹੋਇਆ ਸੜਕ ਦੇ ਕਾਰਨ?
ਦੁਕਾਨਾਂ ਦੇ ਹਾਂ, ਨੁਕਸਾਨ ਹੋਇਆ, ਕਈਆਂ ਦੇ ਸ਼ੀਸ਼ੇ ਟੁੱਟੇ ਨੇ, ਆਪਣੇ ਵੀ ਸ਼ੀਸ਼ੇ, ਇੱਕ ਵਾਰੀ ਮੇਰਾ ਵੀ ਕਰੈਕ ਹੋ ਗਿਆ ਸੀ ਤੇ ਨਵਾਂ ਪਵਾਉਣੇ ਪਿਆ। ਇਹ ਪੱਥਰ ਨਿਕਲਦੇ ਆ ਟਾਇਰਾਂ ਥੱਲੋਂ, ਉਹਨਾਂ ਨਾਲ ਟੁੱਟਦੇ ਆ।
ਕਿਆ ਕੋਈ ਐਕਸੀਡੈਂਟ ਹਾਦਸੇ ਵੀ ਹੁੰਦੇ ਆ ਸੜਕ
ਹਾਂ, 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 ਹੋਇਆ। ਸਾਡੇ ਮੇਰੇ ਹੀ ਮੋੜ ਦੇ ਉੱਤੇ ਬੱਚਾ ਕੋਈ 7-8 ਸਾਲ ਦਾ ਸਾਈਕਲ ਥੱਲੇ, ਕੁਦਰਤੀ ਸਾਈਕਲ ਥੱਲੇ ਆ ਗਿਆ, ਬੱਚਾ ਬੁੜਕ ਕੇ ਬਾਹਰ ਨਿਕਲ ਆਇਆ, ਨਹੀਂ ਤੇ ਉਹ ਵੀ ਜਾ ਸਕਦਾ ਸੀ। ਸੜਕ ਦੇ ਕਾਰਨ ਹੀ ਟੁੱਟੀ ਦੀ ਸੀ ਸੜਕ, ਇਸ ਕਰਕੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲ ਤੁਸੀਂ?
ਅਸੀਂ ਤੇ ਇਹੋ ਪ੍ਰਸ਼ਾਸਨ ਕਹਿੰਦੇ ਹਾਂ ਵੀ ਸੜਕ ਵਾਲੇ ਪਾਸੇ ਦੇਖਣ, ਠੀਕ ਹੈ ਨੀ, ਤੇ ਸੜਕ ਦੀ ਮੁਰੰਮਤ ਕਰਾਉਣ ਜਾਂ ਇਹਦੀ ਰਿਪੇਅਰ ਕਰਾਉਣ ਜਾਂ ਇਹਨੂੰ ਨਵੀਂ ਬਣਾਉਣ। ਇਹ ਉਹਨਾਂ ਦਾ ਹੀ ਫਰਜ਼ ਬਣਦਾ, ਸਾਡਾ ਤੇ ਕਹਿਣਾ ਫਰਜ਼ ਹੈ। ਰਿਕੁਐਸਟ ਕਰ ਰਹੇ ਹਾਂ ਅਸੀਂ ਹੁਣ ਅੱਗੇ ਬਸ।
ਜਗਦੀਸ਼ ਰਾਮ ਮੇਰਾ ਨਾਮ ਹੈ, ਪਿੰਡ ਭਾਦਾ।
ਹਾਂ ਸਰ, ਕੀ ਕਹਿਣਾ ਚਾਹੁੰਦੇ ਜੇ ਧੋਬੜੇ ਤੋਂ ਲੈ ਕੇ?
ਅਸੀਂ ਕਹਿੰਦੇ ਜੇ ਝਾਖੋਲਾੜੀ ਤੋਂ ਲੈ ਕੇ ਤਾਰਾਗੜ੍ਹ ਤੇ ਸੜਕ ਬਹੁਤ ਖਰਾਬ ਹੈ। ਇਹ ਤੇ ਬੰਦਾ ਤੁਰ ਵੀ ਨਹੀਂ ਸਕਦਾ, ਪੈਦਲ ਨਹੀਂ ਤੁਰ ਸਕਦਾ, ਬਾਕੀ ਸਾਧਨ ਦੀ ਗੱਲ ਵੱਖਰੀ ਹੈ। ਤੇ ਮਿਹਰਬਾਨੀ ਕਰਕੇ ਸਾਡੀ ਇਹ ਸੜਕ ਜਿਹੜੀ ਹੈ ਬਣਾਈ ਜਾਏ।
ਸਰ, ਜੇ ਕਿਆ ਕਦੀ ਉਹਨਾਂ ਨੂੰ ਖਿਲਾਰ ਕੇ ਦੱਸਿਆ ਗਿਆ ਉਹਨਾਂ ਨੂੰ?
ਮੈਂ ਕਿਹਾ ਉਹਨਾਂ ਨੂੰ ਇੱਕ ਦੋ ਵਾਰੀ ਇੱਥੇ ਆਏ ਆ, ਉਹਨਾਂ ਨੂੰ ਕਿਹਾ ਵੀ ਆ, ਉਹ ਕਹਿੰਦੇ ਪਾਸ ਹੋ ਗਈ ਹੈ, ਹੋ ਗਈ ਹੈ, ਬਣ ਜਾਏਗੀ, ਪਰ ਬਣੀ ਨਹੀਂ ਹੈ।
ਸਰ, ਕਿੰਨੇ ਸਾਲ ਤੋਂ ਸੜਕ ਦੇ ਹਾਲਾਤ ਮਾੜੇ ਆ?
ਇਹ ਸੜਕ ਦੇ ਹਾਲਾਤ ਮੇਰੇ ਖਿਆਲ ਵੀ 5 ਸਾਲ ਤੋਂ ਜ਼ਿਆਦਾ ਹੀ ਹੋ ਗਏ ਹੋਣੇ। ਹੈਂ, ਆਹੋ, ਉਸ ਤੋਂ ਬਾਅਦ ਨਹੀਂ ਬਣੀ। ਉਹ ਜੇ ਆਂਦਾ ਕੋਈ ਤੇ ਰੋੜੂ ਦੋ ਕੁ ਦੋ ਰੋੜੇ ਪਾ ਹਟਦੇ ਨੇ, ਬਾਕੀ ਸਭ ਵਾਂਗੂ ਰਹਿਣ ਦਿੰਦਾ ਉਹ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲ ਤੁਸੀਂ?
ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਡਾ ਰੋਡ ਜਿਹੜਾ ਸਹੀ ਬਣਨਾ ਚਾਹੀਦਾ, ਕਿਉਂਕਿ ਹਨੇਰੇ ਤੇ ਜਾਣਾ ਹੁੰਦਾ ਕਿਤੇ, ਬਹੁਤ ਔਖੇ ਆ।
ਸਰ, ਜੇ ਗੱਲ ਕਰੀਏ 2024 ਦੇ ਚੁਣਾਵ ਵੀ ਆਏ ਕਰਦੇ ਆ, ਤੁਹਾਡੇ ਕੋਲ ਵੋਟਾਂ ਮੰਗਣ ਵੀ ਆਣਾ ਹੈ, ਕਿਆ ਇਹ ਸਵਾਲ ਅੱਗੇ ਰੱਖੇ ਜਾਣਗੇ ਉਹਦੇ ਅੱਗੇ ਮੁੱਦੇ?
ਬਿਲਕੁਲ ਪੱਕਾ। ਇਹ ਸਵਾਲ ਤਾਂ ਸਾਡਾ ਪਹਿਲਾ ਨਾ। ਬਾਕੀ ਕੰਮ, ਬਾਕੀ ਸਾਨੂੰ ਪੈਸੇ ਪੂਸੇ ਜੇ ਕਣਕ ਕੁਣਕ ਦੀ ਕੋਈ ਲੋੜ ਨਹੀਂ ਹੈਗੀ ਸਾਨੂੰ। ਇਹ ਵੀ ਬੰਦੇ ਖਰਾਬ ਕਰਨ ਵਾਲੀ ਗੱਲ ਹੈ, ਜੇ ਕਣਕ ਪਾ ਤੀ ਕੇ ਟੋਕਾ ਪਾ ਤਾ, ਕੀ ਫਾਇਦਾ ਇਹਦਾ?
ਬਰਸਾਤਾਂ ਵਿੱਚ ਹਾਦਸੇ ਵੀ ਹੁੰਦੇ ਰਹਿੰਦੇ?
ਹਾਂਜੀ, ਬੜੇ ਹਾਦਸੇ ਹੁੰਦੇ ਆ, ਬਹੁਤ ਹਾਦਸੇ ਹੁੰਦੇ ਆ। ਇਹ ਮੇਰਾ ਹਾਦਸਾ ਹੁਣ 5-6 ਦਿਨ ਹੋ ਗਏ, ਉਂਗਲ ਵਿੱਚ ਠੋਕ ਹੋ ਗਈ ਪੂਰੀ। ਉਧਰ ਆ ਕੇ ਦੋਵੇਂ ਬੰਨੇ ਟੋਏ ਸੀ, ਤੇ ਮੈਂ ਲੰਘਣਾ, ਉਧਰੋਂ ਹਾਂਡੇ ਵਾਲਾ ਆ ਗਿਆ, ਉਹਨੇ ਆਣ ਮੇਰੇ ਹੱਥ ਨੂੰ ਮਾਰਿਆ।
ਪਿੰਡ ਭਰਿਆਲੜੀ।
ਹਾਂਜੀ ਭਾਈ, ਕੀ ਸਮੱਸਿਆ ਆਂਦੀ ਪਈ ਰੋਡ ਨੂੰ ਲੈ ਕੇ?
ਸਮੱਸਿਆ ਹਰ ਮਤਲਬ ਕਿ ਬਹੁਤ ਹਾਲਾਤ ਮਾੜੇ ਆ ਸੜਕ ਦੇ, ਸੜਕ ਬਣਨੀ ਚਾਹੀਦੀ ਆ। ਸਰਕਾਰਾਂ ਬੜੀਆਂ ਆਈਆਂ, ਅਸੀਂ ਤੇ ਕਹਿੰਦੇ ਕਿ ਜਨਤਾ ਨੂੰ ਤੇ ਸਾਨੂੰ ਇਹੀ ਕੁਛ ਚਾਹੀਦਾ ਕਿ ਸੜਕ ਬਣਨੀ ਚਾਹੀਦੀ ਆ। ਇੱਕ ਨਹੀਂ, ਸਾਰੀਆਂ ਸੜਕਾਂ ਦੇ ਹਾਲਾਤ ਮਾੜੇ ਆ। ਤੇ ਗਰੀਬ ਜਨਤਾ ਨੂੰ ਕੀ ਚਾਹੀਦਾ? ਸਾਰੇ ਇਹੀ ਚਾਹੀਦਾ ਹੁੰਦਾ ਕਿ ਸੜਕ ਬਣੇ। ਅੱਜ ਤੱਕ ਜਿੰਨੀਆਂ ਵੀ ਸਰਕਾਰਾਂ ਬਣੀਆਂ ਤੇ ਅਸੀਂ ਤੇ ਕਹਿੰਦੇ ਕਿ ਇਹਦੇ ਵੱਲ ਧਿਆਨ ਦਿਓ ਨਾ ਤੁਸੀਂ।
ਕਿੰਨੀ ਦੇਰ ਤੋਂ ਇਹ ਸੜਕ ਦਾ ਹਾਲਾਤ ਮਾੜੇ?
ਸੜਕ ਮਤਲਬ ਕਾਫੀ ਦੇਰ ਪੁਰਾਣੀ, ਮਤਲਬ ਹਾਲਾਤ ਬਣੀ ਨਹੀਂ, ਜੇ ਬਣਦੀ ਹੈ ਤੇ ਉਹੀ ਮਾੜਾ ਮੋਟੇ ਫਾਰਮੈਲਿਟੀ ਜਿਹੀ ਕਰਦੇ ਆ। ਤੇ ਸੜਕ ਬਣਾਓ, ਚੱਜ ਦੀ ਬਣਾਓ ਨਾ। ਰਾਜਨੀਤੀ ਕਹਿੰਦੇ ਕਿਹਨੂੰ? ਅਸੀਂ ਕਹਿੰਦੇ ਕਿ ਰਾਜਨੀਤੀ ਦਾ ਮਤਲਬ ਕੀ ਹੁੰਦਾ? ਕਿਉਂ ਭਾਜੀ? ਰਾਜਨੀਤੀ ਹੈ, ਤੁਸੀਂ ਇਹਦੀ ਚੀਜ਼ਾਂ ਦੇਖੋ। ਗਰੀਬ ਬੰਦਾ ਹੁਣ ਰਸਤੇ 'ਚ ਕੋਈ ਮਤਲਬ ਕੇਸ, ਡਿਲੀਵਰੀ ਕੇਸ ਤਾਂ ਰਸਤੇ 'ਚ ਨਿਆਣਾ ਹੋਏ ਜਨਾਨੀ ਨੂੰ, ਸੜਕ ਦੇ ਵਜ੍ਹਾ ਨਾਲ ਟੋਏ 'ਚ ਪੈ ਜੇ, ਉਹ ਤਾਂ ਰਸਤੇ 'ਚ ਹੋ ਗਿਆ ਨਹੀਂ।
ਪਬਲਿਕ ਨੂੰ, ਗਰੀਬ ਜਨਤਾ ਨੂੰ ਇਹੀ ਕੁਝ ਚਾਹੀਦਾ। ਸਰਕਾਰ ਜਿਹੜੀ ਬਣਦੀ ਕਿੰਨੇ ਕਿ ਨਹੀਂ।
ਆਪਣੇ ਹੈਗੇ ਨੇ।
ਇਹ ਗੱਲ
ਵੋਟਾਂ ਮੰਗਣ।
ਬਿਲਕੁਲ।
ਆਹ ਸਵਾਲ ਦੇ ਮੁੱਦਾ ਤਾਂ ਰੱਖਣਾ ਪਹਿਲੇ, ਅਸੀਂ ਤੇ ਇਹੀ ਮੁੱਦਾ ਰੱਖਾਂਗੇ ਕਿ ਨਹੀਂ, ਜਿਹੜੀ ਸਰਕਾਰ ਆਂਦੀ ਪਹਿਲੇ ਇਹਦੇ ਬਾਰੇ ਸੋਚੋ ਸਾਰੇ।
ਜਿਹੜੇ ਪਹਿਲੇ ਇਲੈਕਸ਼ਨ ਗਏ ਨੇ ਵਿਧਾਨ ਸਭਾ ਦੇ, ਉਹਦੇ ਵਿੱਚ ਵੀ ਮੁੱਦਾ ਰੱਖਿਆ ਸੀਗਾ?
ਹਾਂਜੀ, ਮੁੱਦਾ ਤੇ ਰੱਖਿਆ ਜੀ। ਬਾਕੀ ਇਹਨਾਂ ਨਾਲ ਗੱਲ ਕਰੋ ਭਰਾ, ਇਹ ਮੇਰਾ ਭਰਾ। ਸਰਕਾਰ ਕੋਲ ਅਸੀਂ ਮੰਗ ਇਹੀ ਕਰਨੇ ਕਿ ਸਾਨੂੰ ਰੋਡ ਚਾਹੀਦੇ ਜੀ ਵਧੀਆ। ਸਾਨੂੰ ਪੈਸਾ ਨਹੀਂ ਚਾਹੀਦਾ, ਸਾਨੂੰ ਕਰੰਸੀ ਕੁਰੰਸੀ ਕੋਈ ਨਹੀਂ ਚਾਹੀਦੀ ਤੇ ਨਾ ਸਾਨੂੰ ਕੋਈ ਚਾਹੀਦਾ, ਨਾ ਅੱਜ ਤੱਕ ਕੋਈ ਕਿਸੇ ਨੂੰ ਗਰੀਬ ਜਨਤਾ ਨੂੰ ਮਿਲਿਆ ਤੇ ਨਾ ਕੋਈ ਚਾਹੀਦਾ। ਸਾਨੂੰ ਰੋਡ ਚਾਹੀਦਾ ਪੱਧਰਾ।
ਤੁਸੀਂ ਸੁਣਿਆ ਇੱਥੋਂ ਦੇ ਲੋਕਾਂ ਦਾ ਕਹਿਣਾ, ਲੋਕਾਂ ਦਾ ਕਹਿਣਾ ਇਹੀ ਹੈਗਾ ਕਿ 10 ਤੋਂ 15 ਸਾਲ ਹੋ ਗਿਆ ਜੀ ਸੜਕ ਦੇ ਮਾੜੇ ਹਾਲਾਤ ਹੈ। ਪਰ ਜੇ ਗੱਲ ਕਰੀਏ ਵਿਧਾਨ ਸਭਾ ਦੇ ਚੁਣਾਵਾਂ ਨੂੰ ਲੈ ਕੇ ਵਾਅਦੇ ਤੇ ਦਾਅਵੇ ਕੀਤੇ ਗਏ, ਕਾਂਗਰਸ ਵੀ ਆਈ ਸੀ, ਬੀਜੇਪੀ ਵੀ ਆਈ ਸੀ ਤੇ ਇੱਕ ਆਪ ਵਾਲੇ ਵੀ ਆਏ ਸੀ। ਉਹਨਾਂ ਨੇ ਇਹੀ ਵਾਅਦਾ ਕੀਤਾ ਸੀ ਕਿ ਸਾਡੀ ਸਰਕਾਰ ਸੱਤੇ 'ਚ ਆਏਗੀ ਤੇ ਪਹਿਲਾਂ ਸੜਕ ਬਣਾਈ ਜਾਏਗੀ। ਪਰ ਜੇ ਗੱਲ ਕਰੀਏ, ਪਰ ਹੁਣ ਜੇ ਲੋਕ ਸਭਾ ਦੇ ਚੁਣਾਵ ਵੀ ਆ ਗਏ ਆ, ਇਸ ਸੜਕ ਦਾ ਧਿਆਨ ਨਹੀਂ ਕੀਤਾ ਗਿਆ। ਕਹਿਣਾ ਹੈਗਾ ਕਿ ਜੇ ਇੱਥੋਂ ਸਾਡੀ ਦੁਕਾਨਾਂ ਦੇ ਨੁਕਸਾਨ ਹੁੰਦੇ ਆ, ਇਹ ਗੱਡੀਆਂ ਥੱਲੋਂ ਪੱਥਰ ਨਿਕਲ ਕੇ ਸਾਡੀ ਦੁਕਾਨਾਂ ਦੇ ਸਿੱਧੇ ਅੰਦਰ ਪੱਥਰ ਵੱਜਦੇ ਆ, ਅੰਦਰ ਘੱਟਾ ਮਿੱਟੀ ਘੱਟਾ ਹੋ ਜਾਂਦਾ ਹੈ। ਮੰਤਰੀ ਸਾਹਿਬ ਵੀ ਇਸ ਰੋਡ ਤੋਂ ਜਾਂਦੇ ਆ, ਪਰ ਮੰਤਰੀ ਸਾਹਿਬ ਨੇ ਵੀ ਅੱਜ ਤੱਕ ਇਹ ਰੋਡ ਦਾ ਕਦੀ ਧਿਆਨ ਨਹੀਂ ਦਿੱਤਾ। ਕਹਿੰਦੇ ਆ ਕਿ ਹਾਂ, ਪਾਸ ਹੋ ਗਈ ਆ, ਬਣ ਜਾਏਗੀ, ਜਲਦੀ ਬਣ ਜਾਏਗੀ, ਪਰ 10 ਤੋਂ 15 ਸਾਲ ਹੋ ਗਿਆ ਜੀ, ਅਜੇ ਤੱਕ ਸੜਕ ਦਾ ਜਿਹੜਾ ਕੋਈ ਵੀ ਕੰਮ ਨਹੀਂ ਸ਼ੁਰੂ ਕੀਤਾ ਜਾਇਆ ਕਰਦਾ। ਪਰ ਲੋਕਾਂ ਦਾ ਵੀ ਕਹਿਣਾ ਹੈਗਾ ਕਿ ਜੇ ਹੁਣ ਸਾਡੇ ਕੋਲ ਕੋਈ ਵੋਟ ਮੰਗਣ ਆਇਆ, ਸਾਡੇ ਮੇਨ ਮੁੱਦੇ ਇਹੀ ਹੋਣਗੇ ਸੜਕ ਦੇ ਕਿ ਪਹਿਲਾਂ ਸਾਡੀ ਸੜਕ ਬਣਾਈ ਜਾਏ, ਫਿਰ ਸਾਡੇ ਨਾਲ ਵੋਟਾਂ ਮੰਗਣ ਦੀ ਗੱਲ ਕੀਤੀ ਜਾਵੇ। ਮੈਂ ਸ਼ਮੀ ਸਨੋਤਰਾ ਆਪਣੇ ਸਹਿਯੋਗੀ ਪੁਸ਼ਪਲਤਾ ਕੇ ਸਾਥ, HULCHAL PUNJAB DEE, Pathan.